ਸੀਨੀਅਰ ਅਫਸਰਾਂ ਦੇ ਹੁਕਮਾਂ ਦੇ ਨਾਲ ਜੀ ਤਿਉਹਾਰ ਦੇ ਮੱਦੇਨਜ਼ਰ ਅੱਜ ਜਿਹੜਾ ਹੈ Caso Operation ਚਲਾਇਆ ਜਾ ਰਿਹਾ ਹੈ,
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਬਣਾਈ ਐਂਟੀ ਨਾਰਕੋਟਿਕ ਟਾਸਕ ਫੋਰਸ ਦਿਨ ਰਾਤ ਕੰਮ ਕਰ ਰਹੀ ਹੈ, ਜਿਸ ਦੇ ਚਲਦਿਆਂ ਪੁਲਿਸ ਟੀਮਾਂ ਵੱਲੋਂ ਇੱਕ ਸਾਲ 'ਚ ਨਸ਼ਿਆਂ ਨਾਲ ਸੰਬੰਧਿਤ ਅੱਠ ਹਜ਼ਾਰ ਨੌ ਸੌ ਪੈਂਤੀ ਕੇਸ ਦਰਜ ਕਰਕੇ ਬਾਰਾਂ ਹਜ਼ਾਰ ਦੋ ਸੌ ਪਚਵੰਜਾ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਪੁਲਿਸ ਨੇ ਚੌਦਾਂ ਕਰੋੜ ਰੁਪਏ ਤੋਂ ਵੱਧ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਇਹ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਸਿਰਫ ਨਸ਼ੇ ਦੀ ਰੋਕਥਾਮ ਲਈ ਕੰਮ ਕਰ ਰਹੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਆ ਡਰੱਗ ਫ੍ਰੀ ਬਣਾਉਣ ਵਾਲੇ, ਉਹਦੇ ਤਹਿਤ ਹੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ। ਕੱਲ ਵੀ ਆਪਾਂ ਬੜੀ ਵੱਡੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਕੀਤੀ ਹੈ। ਇੱਕ ਹੋਰ ਜਿਹੜਾ ਡਰੱਗ ਦੇ ਅਗੇਂਸਟ ਆਪਰੇਸ਼ਨ ਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇਹ 'ਚ ਅਸੀਂ ਦੋ ਡਰੱਗ ਸਮਗਲਰ ਫੜੇ ਹੈ।
ਨਸ਼ੇ ਦੀ ਰੋਕਥਾਮ ਲਈ ਇੱਕ WhatsApp number ਵੀ ਜਾਰੀ ਕੀਤਾ ਗਿਆ ਹੈ, ਜਿਸ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ।
ਅਸੀਂ ਬਹੁਤ ਜ਼ਿਆਦਾ ਆਪਣੇ ਸੱਚੇ ਦਿਲੋਂ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਹਾਂ ਔਰ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਹੈ। ਇਹਨੂੰ ਅਸੀਂ ਬਿਲਕੁਲ ਇਹ ਡਰੱਗ ਫ੍ਰੀ ਜ਼ੋਨ ਬਣਾ ਕੇ ਅਸੀਂ ਮਿਸਾਲ ਪੇਸ਼ ਕਰਨਾ ਚਾਹੁੰਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ, ਨਸ਼ਾ ਮੁਕਤ ਹੋਵੇ ਸੂਬਾ ਆਪਣਾ।
ਜਿਹਦੇ ਵਿੱਚ ਅਸੀਂ ਭੀੜ ਭੜੱਕੇ ਵਾਲੀਆਂ ਥਾਵਾਂ, ਬੱਸ ਸਟੈਂਡ, ਰੇਲਵੇ ਸਟੇਸ਼ਨ ਜਾਂ ਹੋਰ ਅਜਿਹੀਆਂ ਥਾਵਾਂ, ਹੋਟਲ, ਸਰਾਵਾਂ ਜਿੱਥੇ ਕਿ ਬਾਹਰਲੇ ਵਿਅਕਤੀ ਠਹਿਰ ਸਕਦੇ ਆ, ਉਹਨਾਂ ਦੀ ਚੈਕਿੰਗ ਕਰਾਂਗੇ। ਬਿਲਕੁਲ ਜੀ, ਅਸੀਂ ਇਸ ਟਾਈਮ ਬੱਸ ਸਟੈਂਡ ਲਹਿਰਾ ਦੀ ਚੈਕਿੰਗ ਕਰ ਰਹੇ ਹਾਂ ਤੇ ਇਸ ਤੋਂ ਬਾਅਦ ਅਸੀਂ ਹੋਰ ਦੂਸਰੀਆਂ ਥਾਵਾਂ ਜਿਵੇਂ ਕਿ ਰੇਲਵੇ ਸਟੇਸ਼ਨ ਵਗੈਰਾ, ਉਹਨਾਂ ਦੀ ਵੀ ਚੈਕਿੰਗ ਕਰਾਂਗੇ। ਬੇਸਿਕ ਜਿਹੜਾ ਪਰਪਸ ਹੈ ਉਹ ਹੈ ਪਬਲਿਕ ਦੇ ਮਨ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ ਤੇ ਮਾੜੇ ਜਿਹੜੇ ਅਨਸਰ ਨੇ ਉਹਨਾਂ ਦੇ ਵਿੱਚ ਕਾਨੂੰਨ ਦਾ ਡਰ ਪੈਦਾ ਕਰਨਾ, ਇਹਦਾ ਬੇਸਿਕ ਪਰਪਸ ਹੈ ਤੇ ਉਮੀਦ ਹੈ ਕਿ ਅਸੀਂ ਇਹਦੇ ਵਿੱਚ ਸਫਲ ਹੋਵਾਂਗੇ। ਬਿਲਕੁਲ ਜੀ, ਹਰਿਆਣਾ ਪੰਜਾਬ ਬਾਰਡਰ ਤੇ ਸਾਡੀ ਰੈਗੂਲਰ ਨਾਕਾਬੰਦੀ ਚੱਲ ਰਹੀ ਹੈ ਤੇ ਚੋਟੀਆਂ ਸਾਡਾ ਰੈਗੂਲਰ ਨਾਕਾ ਚੱਲਦਾ, ਉੱਥੇ ਵੀ ਅੱਜ ਭਾਰੀ ਮਾਤਰਾ ਵਿੱਚ ਫੋਰਸ ਲਾ ਕੇ ਜਿਹੜੀ ਚੈਕਿੰਗ ਕਰਵਾਈ ਜਾ ਰਹੀ ਹੈ। ਸੀਨੀਅਰ ਅਫਸਰਾਂ ਦੇ ਹੁਕਮਾਂ ਦੇ ਨਾਲ ਜੀ ਤਿਉਹਾਰ ਦੇ ਮੱਦੇਨਜ਼ਰ ਅੱਜ ਜਿਹੜਾ ਹੈ Caso Operation ਚਲਾਇਆ ਜਾ ਰਿਹਾ, ਜਿਹਦੇ ਵਿੱਚ ਅਸੀਂ ਭੀੜ ਭੜੱਕੇ ਵਾਲੀਆਂ ਥਾਵਾਂ, ਬੱਸ ਸਟੈਂਡ, ਰੇਲਵੇ ਸਟੇਸ਼ਨ ਜਾਂ ਹੋਰ ਅਜਿਹੀਆਂ ਥਾਵਾਂ, ਹੋਟਲ, ਸਰਾਵਾਂ ਜਿੱਥੇ ਕਿ ਬਾਹਰਲੇ ਵਿਅਕਤੀ ਠਹਿਰ ਸਕਦੇ ਆ, ਉਹਨਾਂ ਦੀ ਚੈਕਿੰਗ ਕਰਾਂਗੇ। ਬਿਲਕੁਲ ਜੀ, ਅਸੀਂ ਇਸ ਟਾਈਮ ਬੱਸ ਸਟੈਂਡ ਲਹਿਰਾ ਦੀ ਚੈਕਿੰਗ ਕਰ ਰਹੇ ਹਾਂ ਤੇ ਇਸ ਤੋਂ ਬਾਅਦ ਅਸੀਂ ਹੋਰ ਦੂਸਰੀਆਂ ਥਾਵਾਂ ਜਿਵੇਂ ਕਿ ਰੇਲਵੇ ਸਟੇਸ਼ਨ ਵਗੈਰਾ, ਉਹਨਾਂ ਦੀ ਵੀ ਚੈਕਿੰਗ ਕਰਾਂਗੇ। ਬੇਸਿਕ ਜਿਹੜਾ ਪਰਪਸ ਹੈ ਉਹ ਹੈ ਪਬਲਿਕ ਦੇ ਮਨ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ ਤੇ ਮਾੜੇ ਜਿਹੜੇ ਅਨਸਰ ਨੇ ਉਹਨਾਂ ਦੇ ਵਿੱਚ ਕਾਨੂੰਨ ਦਾ ਡਰ ਪੈਦਾ ਕਰਨਾ, ਇਹਦਾ ਬੇਸਿਕ ਪਰਪਸ ਹੈ ਤੇ ਉਮੀਦ ਹੈ ਕਿ ਅਸੀਂ ਇਹਦੇ ਵਿੱਚ ਸਫਲ ਹੋਵਾਂਗੇ। ਬਿਲਕੁਲ ਜੀ, ਹਰਿਆਣਾ ਪੰਜਾਬ ਬਾਰਡਰ ਤੇ ਸਾਡੀ ਰੈਗੂਲਰ ਨਾਕਾਬੰਦੀ ਚੱਲ ਰਹੀ ਹੈ ਤੇ ਚੋਟੀਆਂ ਸਾਡਾ ਰੈਗੂਲਰ ਨਾਕਾ ਚੱਲਦਾ ਹੈ, ਉੱਥੇ ਵੀ ਅੱਜ ਭਾਰੀ ਮਾਤਰਾ ਵਿੱਚ ਫੋਰਸ ਲਾ ਕੇ ਜਿਹੜੀ ਚੈਕਿੰਗ ਕਰਵਾਈ ਜਾ ਰਹੀ ਹੈ।